ਹਾਂਜੀ, ਸਰਬੱਤ ਸਾਧ ਸੰਗਤ ਜੀ, ਇਹ ਉਹ ਵਣ ਦਾ ਦਰਖਤ ਆ ਜਿਹਦੇ ਨਾਲ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਜਦੋਂ ਇੱਥੇ ਯੁੱਧ ਹੋਇਆ ਸੀ ਚਾਲੀ ਸਿੰਘਾਂ ਦੇ ਨਾਲ, ਅਤੇ ਉਸ ਵੇਲੇ ਜਦੋਂ ਦਸਵੇਂ ਪਾਤਸ਼ਾਹ ਇਸ ਜਗ੍ਹਾ 'ਤੇ ਆਏ ਸੀ, ਜਦੋਂ ਉਹਨਾਂ ਨੂੰ ਪਤਾ ਲੱਗਾ ਸੀ ਅਤੇ ਉਹਨਾਂ ਨੇ ਇਸ ਵਣ ਦੇ ਦਰਖਤ ਨਾਲ ਆਪਣਾ ਘੋੜਾ ਬੰਨ੍ਹਿਆ ਸੀ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਕਈ ਸੌ ਸਾਲ ਪੁਰਾਣਾ ਵਣ ਦਾ ਜੋ ਦਰਖਤ ਆ, ਮਹਾਰਾਜ ਦੀ ਕਿਰਪਾ ਦੇ ਨਾਲ ਅਜੇ ਵੀ ਮਹਾਰਾਜ ਦੇ ਸਥਾਨਾਂ 'ਤੇ ਉਸੇ ਤਰ੍ਹਾਂ ਹੀ ਹਰਾ ਭਰਾ ਵਾ। ਸੰਗਤਾਂ ਦਰਸ਼ਨ ਕਰਕੇ ਆਪਣਾ ਜਨਮ ਸਫਲਾ ਕਰਦੀਆਂ। ਦਰਸ਼ਨ ਦਿਦਾਰੇ ਕਰੋ ਮਹਾਰਾਜ। ਦੇਖੋ ਜੀ, ਵੀ ਆਹ ਸੀ ਦਰਬਾਰ ਸਾਹਿਬ। ਤੋਂ ਮੱਥਾ ਟੇਕ ਕੇ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਆ। ਦਰਬਾਰ ਸਾਹਿਬ ਦੇ ਅੰਦਰ ਫੋਟੋਗ੍ਰਾਫੀ, ਵੀਡੀਓਗ੍ਰਾਫੀ ਕਰਨ ਦੀ ਮਨਾਹੀ ਆ, ਇਸ ਕਰਕੇ ਇਹਦੇ ਅੰਦਰ ਨਹੀਂ ਵੀਡੀਓ ਬਣਾਈ ਜਾ ਸਕਦੀ, ਨਹੀਂ ਤਾਂ ਸਰਬੱਤ ਸੰਗਤ ਨੂੰ ਇੱਥੇ ਦੇ ਵੀ ਦਰਸ਼ਨ ਕਰਵਾ ਦਿੰਦੇ ਅੰਦਰ ਦੇ। ਇਹ ਆ ਜੀ ਦਰਬਾਰ ਸਾਹਿਬ ਟੁੱਟੀ ਗੰਢੀ ਸਾਹਿਬ, ਸ੍ਰੀ ਦਰਬਾਰ ਸਾਹਿਬ ਮੁਕਤਸਰ ਸਾਹਿਬ। ਬਹੁਤ ਹੀ ਵੱਡੇ ਇਤਿਹਾਸਕ ਸਥਾਨ ਆ ਅਤੇ ਸਾਰੇ ਭਾਗਾਂ ਵਾਲੇ ਨੇ ਜਿਹੜੇ ਗੁਰੂ ਮਹਾਰਾਜ ਦੇ ਦਰਸ਼ਨ ਮੇਲੇ ਕਰਦੇ ਨੇ, ਦਰਸ਼ਨ ਦਿਦਾਰੇ ਕਰਕੇ ਅਤੇ ਆਪਣਾ ਜਨਮ ਸਫਲਾ ਕਰਦੇ ਨੇ।
ਆਹ ਗੁਰੂ ਮਹਾਰਾਜ ਦਾ ਲਿਟਰੇਚਰ ਹੈ ਜੋ ਫ੍ਰੀ ਦਿੱਤਾ ਜਾਂਦਾ ਆ।
ਉਹ ਹੈਗਾ ਜੀ।
ਕੀ?
ਪਾਣੀ ਪੀਣਾ ਧੋਣੇ ਹੱਥ।
ਆ ਜਾਓ।
ਇਹ ਇੱਧਰੋਂ ਦੀ ਲੰਘ ਕੇ ਗਏ ਹਮ, ਇੱਥੋਂ ਮੁਕਤਸਰ ਤੋਂ ਗਾੜੀ ਬਠਿੰਡੇ ਨੂੰ ਬਾਰ ਬਾਰ।
ਆ ਵੀ ਲੰਗਰ, ਜਦੋਂ ਸੰਗਤ ਜ਼ਿਆਦਾ ਹੁੰਦੀ ਹੈ, ਇੱਥੇ ਵੀ ਲੰਗਰ ਹੀ ਵਰਤਾਏ ਜਾਂਦੇ ਆ।
ਬਹੁਤ ਵੱਡਾ ਸਰੋਵਰ ਹੈ ਜੀ।
ਤਰਨ ਤਾਰਨ ਹੈਗਾ ਆ।
ਇਹ ਵੀ ਕਹਿੰਦੇ ਜਾਂ ਬਾਹਰ ਪਰ ਆਪਾਂ ਉਹਨਾਂ ਨੂੰ ਜੋੜੇ
ਇੱਕ ਆਹ ਗੇਟ ਆ, ਇੱਧਰੋਂ ਵੀ ਬਾਜ਼ਾਰ ਤੋਂ ਐਂਟਰੀ ਹੋ ਜਾਂਦੀ ਆ ਗੁਰੂ ਮਹਾਰਾਜ ਦੇ ਦਰਸ਼ਨਾਂ ਦੀ। ਤੇ ਇੱਕ ਉਹ ਸਾਹਮਣੇ ਮੇਨ ਗੇਟ ਆ। ਹਰ ਗੇਟ ਦੇ ਨਾਲ ਜੋੜਾ ਘਰ ਵੀ ਬਣਿਆ ਵਾ। ਸਰੋਵਰ ਦੇ ਕੰਢਿਆਂ ਦੇ ਉੱਪਰ ਬੜੇ ਵਧੀਆ ਫਲਦਾਰ ਬੂਟੇ, ਕੁਛ ਛਾਂ ਵਾਲੇ, ਕੁਛ ਅਮਰੂਦ ਦੇ ਬੂਟੇ, ਕੁਛ ਅੰਬਾਂ ਦੇ ਬੂਟੇ, ਤਰ੍ਹਾਂ ਵੱਖਰੀਆਂ ਵੱਖਰੀਆਂ ਵਰਾਇਟੀਆਂ ਦੇ, ਕੁਛ ਫੁੱਲਾਂ ਵਾਲੇ ਬੂਟੇ, ਦਰਖਤ ਫੁੱਲਾਂ ਵਾਲੇ, ਜੋ ਗੁਰੂ ਘਰ ਦੀ ਸ਼ੋਭਾ ਵਧਾਉਂਦੇ ਆ। ਬਹੁਤ ਵਧੀਆ ਵਾ।
ਇਹਦੇ ਗੱਡੀਆਂ ਲਾਉਂਦੇ ਹੁੰਦੇ ਆ ਕਿ ਅੱਗੇ? ਇੱਥੇ ਗੱਡੀ ਲਾਉਂਦੇ ਹੁੰਦੇ ਆ।